ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਕੋਲੇ ਜੀ ਮੋਮਬੱਤੀਆਂ ਨੇ ਜੀ, ਇੱਕ ਮਜੈਂਟਾ ਕਲਰ ਦੀ ਹੈ, ਇੱਧਰ ਯੈਲੋ ਆ ਜੀ, ਇੱਧਰ ਜੀ ਆਪਣੇ ਗ੍ਰੀਨ ਕਲਰ ਦੀ। ਆਪਾਂ ਨੇ ਜੀ ਇਹਨਾਂ ਨੂੰ ਪਘਰਾ ਲਿਆ ਗੈਸ ਦੇ ਉੱਪਰ ਧਰ ਕੇ। ਇਹਨਾਂ ਨੂੰ ਵੀ ਆਪਾਂ ਜੀ ਪਘਰਾ ਲਾਂਗੇ, ਵੀ ਧਾਗੇ ਵਿੱਚੋਂ ਇਹਨਾਂ ਦੇ ਕੱਢ ਦਾਂਗੇ। ਆਪਾਂ ਜੀ ਇਹਨਾਂ ਦਾ ਇੱਕ ਵੱਡਾ ਮੋਮਬੱਤਾ ਬਣਾਵਾਂਗੇ। ਹਾਂਜੀ, ਆਪਾਂ ਜੀ ਗੈਸ ਔਨ ਕਰਕੇ ਇਹਨਾਂ ਨੂੰ ਉੱਪਰ ਧਰਦੇ ਹਾਂ। ਹਾਂਜੀ, ਗੈਸ ਜੀ ਆਪਾਂ ਨੇ ਔਨ ਕਰਤਾ। ਆਪਾਂ ਜੀ ਇਹਨਾਂ ਨੂੰ ਮੋਮਬੱਤੀਆਂ ਨੂੰ ਜੀ ਗੈਸ ਦੇ ਉੱਪਰ ਪਘਰਾ ਲਾਂਗੇ, ਜਿਹੜਾ ਇਹਨਾਂ ਦਾ ਮੋਮ ਆ ਜੀ। ਆਪਾਂ ਜੀ ਇੱਕ ਚਮਚੇ ਦੇ ਨਾਲ ਇਹਨਾਂ ਨੂੰ ਹਿਲਾਉਂਦੇ ਰਹਾਂਗੇ। ਹਾਂਜੀ, ਗੈਸ ਆਪਣਾ ਔਨ ਆ ਜੀ। ਆਪਾਂ ਅੱਗ ਦੇ ਉੱਪਰ ਧਰ ਲਈਆਂ ਜੀ ਮੋਮਬੱਤੀਆਂ, ਇਹਨਾਂ ਨੂੰ ਹਿਲਾਉਂਦੇ ਰਹਾਂਗੇ। ਇਹਨਾਂ ਦਾ ਜਿਹੜਾ ਮੋਮ ਆ ਜੀ ਉਹ ਪਘਰ ਜੂਗਾ। ਹਾਂਜੀ, ਮੋਮਬੱਤੀਆਂ ਜੀ ਆਪਣੀਆਂ ਪਘਰ ਚੁੱਕੀਆਂ ਹਨ ਜੀ। ਆਪਾਂ ਜਿਹੜੇ ਇਹਨਾਂ ਦੇ ਵਿੱਚ ਜੀ ਧਾਗੇ ਨੇ ਉਹਨਾਂ ਨੂੰ ਬਾਹਰ ਕੱਢ ਲਾਂਗੇ। ਇਹ ਧਾਗਿਆਂ ਨੂੰ ਵੀ ਜੀ ਆਪਾਂ ਨੇ ਧਾਗੇ ਵੀ ਕੰਮ ਆ ਸਕਦੇ ਨੇ। ਪੀਲੀਆਂ ਮੋਮਬੱਤੀਆਂ ਨੇ, ਇਹ ਵੀ ਜੀ ਆਪਣੀਆਂ ਪਘਰ ਚੁੱਕੀਆਂ ਨੇ। ਆ ਜੀ ਇਹਨਾਂ ਦੇ ਧਾਗੇ ਨੇ ਆਪਾਂ ਨੇ ਬਾਹਰ ਕੱਢ ਲਏ, ਇਹ ਵੀ ਜੀ ਆਪਣੇ ਕੰਮ ਆ ਜਾਣਗੇ। ਹਾਂਜੀ, ਆਪਾਂ ਜਿਹੜਾ ਪਘਰਿਆ ਹੋਇਆ ਮੋਮ ਆ ਜੀ ਇਹਦੇ ਵਿੱਚ ਪਾ ਕੇ ਵੱਡਾ ਮੋਮਬੱਤਾ ਬਣਾ ਲਾਂਗੇ। ਹਾਂਜੀ, ਆਪਾਂ ਜਿਹੜਾ ਜੀ ਪਘਰਿਆ ਹੋਇਆ ਮੋਮ ਆ ਜੀ ਇਹ ਡੱਬੇ ਦੇ ਵਿੱਚ ਪਾ ਦਾਂਗੇ। ਆ ਵਿੱਚ ਜੀ ਆਪਾਂ ਨੇ ਧਾਗਾ ਲਾਇਆ। ਆਪਾਂ ਜੀ ਇਹਦਾ ਇੱਕ ਵੱਡਾ ਮੋਮਬੱਤਾ ਬਣਾ ਲਾਂਗੇ। ਵੱਡਾ ਮੋਮਬੱਤਾ ਜੀ ਆਪਾਂ ਨੂੰ ਜਗਾਉਣਾ ਸੌਖਾ ਰਹਿੰਦਾ, ਆਪਣੇ ਕੰਮ ਆ ਜਾਂਦਾ। ਹਾਂਜੀ, ਆਪਾਂ ਨੇ ਜੀ ਮੋਮ ਪਘਰਾ ਕੇ ਮੋਮਬੱਤੀਆਂ ਦਾ ਇੱਕ ਵੱਡਾ ਮੋਮਬੱਤਾ ਬਣਾ ਰਹੇ ਹਾਂ। ਜੇ ਆਪਾਂ ਨੇ ਜੀ ਵੱਡਾ ਮੋਮਬੱਤਾ ਨਹੀਂ ਬਣਾਉਣਾ, ਆਪਾਂ ਜੀ ਇਹਨਾਂ ਦੀਵਿਆਂ ਦੇ ਵਿੱਚ ਵੀ ਉਹ ਮੋਮ ਪਾ ਕੇ ਜੀ ਦੀਵੇ ਵੀ ਬਣਾ ਸਕਦੇ ਹਾਂ। ਹਾਂਜੀ, ਆਪਾਂ ਜੀ ਹੁਣ ਇਹਦੇ ਵਿੱਚ ਯੈਲੋ ਕਲਰ ਪਾ ਰਹੇ ਹਾਂ। ਯੈਲੋ ਕਲਰ ਦੀਆਂ ਜਿਹੜੀਆਂ ਆਪਾਂ ਨੇ ਮੋਮਬੱਤੀਆਂ ਪਘਰਾਈਆਂ ਨੇ। ਹਾਂਜੀ, ਆਪਾਂ ਜੀ ਹੁਣ ਇਹਦੇ ਵਿੱਚ ਪਾ ਰਹੇ ਹਾਂ ਜਿਹੜਾ ਮਜੈਂਟਾ ਕਲਰ। ਹਾਂਜੀ, ਆਪਾਂ ਜੀ ਦੀਵਿਆਂ ਦੇ ਵਿੱਚ ਵੀ ਪਾ ਰਹੇ ਹਾਂ।
ਹਾਂਜੀ, ਆਪਾਂ ਨੇ ਜੀ ਇੱਕ ਵੱਡਾ ਮੋਮਬੱਤਾ ਬਣਾ ਲਿਆ। ਸੱਤ ਜੀ ਆਪਾਂ ਨੇ ਦੀਵੇ ਬਣਾ ਲਏ। ਹਾਂਜੀ, ਦੀਵੇ ਬਣੇ ਬਹੁਤ ਸੋਹਣੇ ਲੱਗਦੇ ਨੇ ਜੀ। ਆਪਾਂ ਨੂੰ ਜੀ ਕਿਤੇ ਵੀ ਲੋੜ ਹੋਵੇ ਆਪਾਂ ਜਗਾ ਸਕਦੇ ਹਾਂ ਇਹਨਾਂ ਨੂੰ। ਹਾਂਜੀ, ਮੋਮਬੱਤਾ ਜੀ ਆਪਣਾ ਜੰਮ ਗਿਆ। ਹਾਂਜੀ, ਆਪਾਂ ਜੀ ਜਿਹੜਾ ਗੱਤਾ ਜੀ ਇਹਨੂੰ ਹੌਲੀ ਹੌਲੀ ਪਾੜ ਦਾਂਗੇ, ਐਂ ਪਾੜੀ ਜਾਵਾਂਗੇ ਜੀ, ਜਿਹੜਾ ਆਪਣਾ ਮੋਮਬੱਤਾ ਇਹ ਵਿੱਚੋਂ ਨਿਕਲ ਆਊਗਾ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਸਾਰੇ ਕਾਗਜ਼ ਨੂੰ ਪਾੜ ਕੇ ਮੋਮਬੱਤਾ ਵਿੱਚੋਂ ਕੱਢ ਲਾਂਗੇ। ਜੀ ਆਪਾਂ ਜੀ ਗੱਤੇ ਨੂੰ ਇਸ ਤਰ੍ਹਾਂ ਪਾੜੀ ਜਾਂਦੇ ਹਾਂ ਜੀ, ਇਸ ਤਰ੍ਹਾਂ ਆਪਣਾ ਮੋਮਬੱਤਾ ਜਿਹੜਾ ਉਹ ਜੀ ਬਣ ਕੇ ਤਿਆਰ ਆ, ਬਾਹਰ ਨਿਕਲੀ ਜਾਂਦਾ। ਆਪਾਂ ਇਹਨੂੰ ਸਾਰੇ ਨੂੰ ਕੱਢ ਲੈਂਦੇ ਹਾਂ ਜੀ ਬਾਹਰ। ਹਾਂਜੀ, ਆਪਾਂ ਜੀ ਇਸ ਤਰ੍ਹਾਂ ਜੀ ਗੱਤਾ ਪਾੜੀ ਜਾਂਦੇ ਹਾਂ ਜੀ, ਆ ਵਿੱਚੋਂ ਆਪਣਾ ਜੀ ਮੋਮਬੱਤਾ ਨਿਕਲਿਆ ਆ। ਹਾਂਜੀ, ਆਪਾਂ ਜੀ ਗੱਤੇ ਨੂੰ ਨਾਲੋਂ ਹੌਲੀ ਹੌਲੀ ਪਾੜ ਪਾੜ ਕੇ ਜੀ ਨਾਲ ਕੈਂਚੀ ਨਾਲ ਵੱਢੀ ਜਾਂਦੇ। ਹਾਂਜੀ, ਆਪਾਂ ਨੇ ਜੀ ਕਾਗਜ਼ ਪਾੜ ਲਿਆ ਤੇ ਮੋਮਬੱਤਾ ਜੀ ਆਪਾਂ ਨੇ ਸਾਰਾ ਜੀ ਇਹਦੇ ਵਿੱਚੋਂ ਕੱਢ ਲਿਆ। ਹਾਂਜੀ, ਆਪਣਾ ਮੋਮਬੱਤਾ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਮੋਮਬੱਤਾ ਬਣਿਆ, ਕਲਰਫੁੱਲ ਮੋਮਬੱਤਾ ਜੀ। ਹਾਂਜੀ, ਆਪਣਾ ਮੋਮਬੱਤਾ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।